ਹਾਂਜੀ ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਸਾਰੀ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਆ ਸਾਡੇ ਵੀਰ ਜੀ ਮਾਤਰ ਕਿਸਾਨ ਨੇ, ਇਹਨਾਂ ਨੇ ਤੂੜੀ ਦੀ 100 ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ 2 ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ, ਰੀਪਰ ਵੀ ਇਹਦੇ ਕੋਲ ਵਿਚਾਰੇ ਕੋਲ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸ਼ੈੱਡ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ।
ਕਰਨਾ ਚਾਹੁੰਦੇ ਹੋ?
ਬ੍ਰਿਗੇਡ ਵੀ ਆਈ ਆ।
ਹਾਂਜੀ।
ਮੌਕੇ ਤੇ ਹੀ।
ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਇਹੋ ਹੀ ਹੋਈ ਹੈ ਜੀ ਗੱਲ, ਬੰਗਮਣੀ ਵੱਲੋਂ ਅੱਗ ਆਈ ਆ।
ਹਾਂਜੀ।
ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸ਼ੈੱਡ ਨੂੰ ਅੱਗ ਲੱਗੀ ਆ ਤੇ 100, 110 ਹੋਣ, 120 ਟਰਾਲੀਆਂ ਹੋਣ, ਇੱਥੇ ਕੀ ਆ।
ਤੇ ਨਾੜ ਮੁੱਲ ਲਿਆ ਸੀ ਜੀ?
ਨਾੜ ਮੁੱਲ ਲਿਆ ਸੀ।
ਸਾਰੀ ਲੂਸ ਗਈ ਹੈ ਜੀ?
ਸਾਰੀ ਲੁਕ ਗਈ।
ਕੀ?
ਗਰੀਬ ਦੀ ਕੋਈ ਸਹਾਇਤਾ ਕਰੀ ਜਾਏ ਜੋ ਵੀ ਦੇ ਦੇਣ।
ਤੇ ਹੁਣ
ਤੂੜੀ ਹੁਣ ਕਿਤੇ ਕਿਸੇ ਰਿਸ਼ਤੇਦਾਰ ਕੋਈ ਮੰਗਣੀ ਪੈਣੀ ਹੈ ਜਾਂ ਕਿਤੇ ਮੁੱਲ ਲੈਣੀ ਪਵੇ।
ਆਪਾਂ 20-25 ਮਿੰਟਾਂ 'ਚ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ, ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਹੈ ਪ੍ਰਦੀਪ ਕੁਮਾਰ। ਤੇ ਮੌਕੇ ਤੇ ਆਪਾਂ ਪਹੁੰਚ ਗਏ ਆ, ਗੱਡੀਆਂ ਆਪਾਂ ਲਾ ਰਹੇ ਆ, ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ। ਅੱਗ ਬਹੁਤ ਜ਼ਿਆਦਾ ਵਾ।
ਸਾਰਾ ਨੁਕਸਾਨ ਹੋ ਗਿਆ।
ਨੁਕਸਾਨ ਬਹੁਤ ਹੋ ਗਿਆ।
ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ?
ਇਹ ਜੀ ਵਾਧੀ ਹੈ।
ਉਹ ਬਹੁਤ ਨੁਕਸਾਨ ਹੋ
ਆਪਾਂ 20-25 ਮਿੰਟਾਂ 'ਚ ਭਾਜੀ ਪਹੁੰਚ ਗਏ ਸੀ, ਜਿੰਨੀ ਜਲਦੀ ਆ ਸਕਦੇ ਸੀ ਆ ਗਏ।